ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਜਿਸ ਦੇ ਸਬੰਧ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਲੰਗਰ ਲਾਏ ਜਾ ਰਹੇ ਨੇ ਤੇ ਲਾਸਾਨੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ ਹੈ। ਤੇ ਇਸ ਦੇ ਸਬੰਧ ਵਿੱਚ ਬਠਿੰਡਾ ਪੁਲਿਸ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਦੌਰਾਨ ਨੌਜਵਾਨ ਜੋ ਕਿ ਕੁਰਾਹੇ ਪੈ ਚੁੱਕੇ ਨੇ, ਉਹਨਾਂ ਨੂੰ ਸਿੱਖ ਇਤਿਹਾਸ ਦੇ ਨਾਲ ਜੁੜਨ ਦੀ ਅਪੀਲ ਕੀਤੀ ਗਈ ਹੈ ਤੇ ਪੁਲਿਸ ਅਧਿਕਾਰੀ ਜਿਨ੍ਹਾਂ ਦੇ ਵੱਲੋਂ ਨੌਜਵਾਨਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਹ ਨਸ਼ਿਆਂ ਦਾ ਲੜ ਛੱਡ ਕੇ ਗੁਰੂ ਤੇ ਇਸੇ ਦਰਮਿਆਨ ਪੁਲਿਸ ਅਧਿਕਾਰੀ ਜਿਨ੍ਹਾਂ ਵੱਲੋਂ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਕਿ ਉਹ ਨਸ਼ਿਆਂ ਦਾ ਲੜ ਛੱਡ ਕੇ ਗੁਰੂ ਦੇ ਲੜ ਲੱਗਣ। ਇਸੇ ਦਰਮਿਆਨ ਬੱਚਿਆਂ ਤੇ ਨੌਜਵਾਨਾਂ ਨੂੰ ਆਪਣੇ ਸਿੱਖ ਇਤਿਹਾਸ ਦੇ ਨਾਲ ਜੁੜਨ ਦੀ ਵੀ ਅਪੀਲ ਕੀਤੀ ਗਈ। ਤਾਂ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਹਰ ਸਾਲ ਦੀ ਤਰ੍ਹਾਂ ਉਹਨਾਂ ਦੇ ਵੱਲੋਂ ਇਸ ਸਾਲ ਵੀ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ ਤੇ ਫਤਿਹਗੜ੍ਹ ਸਾਹਿਬ ਜਾਣ ਵਾਲੀ ਸੰਗਤ ਦੇ ਲਈ ਵੀ ਉਹਨਾਂ ਵੱਲੋਂ ਜਿਹੜੇ ਲੰਗਰ ਲਾਏ ਜਾਂਦੇ ਸਨ। ਹਾਲਾਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਜੋ ਗੁਰੂਆਂ ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਜੋ ਸਿੱਖ ਜਥੇਬੰਦੀਆਂ ਦੇ ਵੱਲੋਂ ਹੁਕਮ ਹੋਏ ਕਿ ਮਿੱਠਾ ਜਿਹੜਾ ਹੈ ਇਸ ਦੌਰਾਨ ਨਹੀਂ ਵੰਡਿਆ ਜਾਣਾ, ਇਸ ਦੇ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਹੁਣ ਇੱਥੇ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਲਾਸਾਨੀ ਸ਼ਹਾਦਤ ਨੂੰ ਵੀ ਸਜਦਾ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਸਬ ਇੰਸਪੈਕਟਰ ਅਮਰੀਕ ਸਿੰਘ ਹੈ ਜੀ, ਸਹਾਇਕ ਟ੍ਰੈਫਿਕ ਇੰਚਾਰਜ ਬਠਿੰਡਾ ਜੀ। ਦੇਖੋ, ਆਹ ਦਿਨਾਂ ਦੇ ਵਿੱਚ ਪੰਦਰਵਾੜਾ ਸ਼ਹੀਦੀ ਦਾ ਚੱਲ ਰਿਹਾ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ, ਦਸਮ ਪਿਤਾ ਨੇ ਜਿੱਥੇ ਆਪਣਾ ਸਾਰਾ ਪਰਿਵਾਰ ਵਾਰਿਆ ਸੀਗਾ, ਉਹਦੇ ਸੰਬੰਧੀ ਦਿਹਾੜਾ ਚੱਲ ਰਿਹਾ ਹੈਗਾ, ਜਿਸ ਦੇ ਸੰਬੰਧੀ ਪੂਰੇ ਦੇਸ਼ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈਗਾ। ਸਾਡੇ ਵੱਲੋਂ ਵੀ, ਬਠਿੰਡਾ ਪੁਲਿਸ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਕਿ ਪੁਲਿਸ ਲਾਈਨ ਦੇ ਗੇਟ ਅੱਗੇ ਦੁੱਧ ਦਾ ਲੰਗਰ ਲਾਇਆ।
ਕਈ ਜਿਹੜੇ ਹੋਰ ਲੰਗਰ ਵੀ ਲਾਉਂਦੇ ਆ, ਪਿਛਲੇ ਸਮੇਂ ਵਿੱਚ ਮਠਿਆਈਆਂ ਦੇ ਜਾਂ ਪਕੌੜਿਆਂ ਦੇ ਲੰਗਰ ਬੇਸ਼ੱਕ ਹੁਣ ਘੱਟ ਗਏ ਆ, ਕੀ ਕਹਿਣਾ ਚਾਹੁੰਦੇ ਵੀ ਇਸ ਤਰ੍ਹਾਂ ਦੇ ਲੰਗਰ ਨੂੰ?
ਦੇਖੋ, ਪਹਿਲਾਂ ਕੁਝ ਲੰਗਰ ਆਪਾਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਸੀ ਜਾਂ ਕਿਸੇ ਹੋਰ ਜਾਂਦੇ ਸੀ, ਉੱਥੇ ਮਠਿਆਈਆਂ ਦੇ ਲੰਗਰ ਜਾਂ ਲੰਗਰ ਦੇ ਵਿੱਚ ਪਨੀਰ ਬਣਾ ਲੈਂਦੇ ਸੀ, ਉਹ ਕਰਦੇ ਸੀ। ਉਹ ਸਾਡੇ ਸਿੱਖ ਪੰਥਕ ਆਗੂਆਂ ਵੱਲੋਂ ਅਪੀਲ ਕਰਨ ਤੇ ਆਮ ਪਬਲਿਕ ਵੱਲੋਂ ਲੰਗਰ ਸਾਰੇ ਬੰਦ ਕਰ ਦਿੱਤੇ ਆ। ਹੁਣ ਸਿੰਪਲ ਜੇ ਆਪਾਂ ਜਾਈਏ ਫਤਿਹਗੜ੍ਹ ਸਾਹਿਬ ਵੱਲ ਨੂੰ, ਸਿੰਪਲ ਦਾਲ ਰੋਟੀ ਦਾ ਲੰਗਰ ਲੱਗਦਾ ਤੇ ਸਿੰਪਲ ਹੀ ਚਾਹ ਦੁੱਧ ਦਾ ਲੰਗਰ ਚੱਲਦਾ ਰਿਹਾ।
ਤੁਸੀਂ ਪੁਲਿਸ ਮੁਲਾਜ਼ਮ ਹੋ, ਨੌਜਵਾਨ ਪੀੜ੍ਹੀ ਹੈ ਜਿਹੜੀ ਕਾਫੀ ਕੁਰਾਹੇ ਪੈਂਦੀ ਜਾ ਰਹੀ ਹੈ, ਕੀ ਲੱਗਦਾ, ਕਿਵੇਂ ਦੇਖਦੇ ਹੋ ਜਾਂ ਕੀ ਕਰਨਾ ਚਾਹੀਦਾ?
ਦੇਖੋ, ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਨਹੀਂ ਕਹੂੰਗਾ ਵੀ ਕੁਰਾਹੇ ਪਈ ਹੈ। ਕੁਝ ਨੌਜਵਾਨ ਪੀੜ੍ਹੀ ਜਿਹੜੀ ਸਾਡੀ ਕੁਰਾਹੇ ਪੈ ਚੁੱਕੀ ਹੈ, ਉਹਨਾਂ ਨੂੰ ਮੈਂ ਅਪੀਲ ਕਰੂੰਗਾ, ਯਾਰ ਸਾਡਾ ਸਿੱਖ ਜਿਹੜਾ ਹੈਗਾ ਇਤਿਹਾਸ ਨੂੰ ਜ਼ਰੂਰ ਪੜ੍ਹੋ, ਪਿਛੋਕੜ ਜਾਓ ਤੁਸੀਂ ਵੀ ਸਭ ਤੋਂ ਜਿਹੜੇ ਸ਼ਹੀਦ ਛੋਟੇ ਹੋਏ ਆ ਪੂਰੇ ਵਰਲਡ ਦੇ ਵਿੱਚ, ਉਹ ਸਿੱਖ ਇਤਿਹਾਸ ਦੇ ਵਿੱਚੋਂ ਹੀ ਹੋਏ। ਤੁਸੀਂ ਉਧਰਲੇ ਪਾਸੇ ਪੜ੍ਹੋ, ਜਿਹੜੇ ਤੁਸੀਂ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਹੋ, ਉਹਦੇ ਵਿੱਚੋਂ ਬਾਹਰ ਨਿਕਲੋ, ਕਿਸੇ ਚੰਗੇ ਕੰਮ ਲੱਗੋ, ਆਪਦੇ ਪਰਿਵਾਰ ਨੂੰ ਪੜ੍ਹੋ।
ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਇਹ ਇੱਕ ਧਰਮ ਆ ਜਿਹਨੇ ਮਾਨਵਤਾ ਦੀ ਤੇ ਬਰਾਬਰਤਾ ਦੀ, ਜੇ ਆਪਾਂ ਕਹਿ ਦਈਏ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਤਾਂ ਇੱਕ ਬਾਟੇ 'ਚ ਛਕਾਇਆ ਜਾਂਦਾ, ਯਾਨੀ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ ਜੀ, ਸਿੱਖ ਧਰਮ ਦੇ ਵਿੱਚ ਕਦੇ ਵੀ ਕੋਈ ਜਾਤ ਪਾਤ ਨਹੀਂ, ਕੁਛ ਨੂੰ ਕੁਛ ਨਹੀਂ ਸਮਝਿਆ ਜਾਂਦਾ, ਸਾਰਿਆਂ ਨੂੰ ਇੱਕੋ ਹੀ ਮੰਨਿਆ ਜਾਂਦਾ।
ਇਹ ਵੀ ਕਿਹਾ ਜਾਂਦਾ ਵੀ ਸਿੱਖ ਧਰਮ 'ਚ ਜਿਹੜੇ ਹੈਗੇ ਉਹਨੂੰ ਕਿਤੇ ਗੋਤ ਨਹੀਂ ਲਾਉਣਾ ਚਾਹੀਦਾ, ਸਿਰਫ ਖਾਲਸਾ ਜਾਂ ਸਿੰਘ ਹੀ ਲਾਉਣਾ ਚਾਹੀਦਾ।
ਆ ਬਿਲਕੁਲ ਜੀ, ਜਿੰਨੇ ਵੀ ਮੇਰੇ ਖਿਆਲ ਦੇ ਵਿੱਚ ਸਿੰਘ ਹੈ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਜਾਂ ਉਹ ਲਗਭਗ ਸਿੰਘ ਹੀ ਲਾਉਂਦੇ, ਗੋਤ ਨਹੀਂ ਲਾ ਰਹੇ।